मेरा नाम के एस ठाकुर सुपरटेंडिंग इंजीनियर बीडीसी नंगल मैं यहाँ पर कार्यरत हूँ सर बीबीएमबी ने कुछ उन यादों को संजोए रखा है जिसके बारे में इतिहास गवाह है क्योंकि जवाहरलाल नेहरू जी यहीं रहते थे यही उनका कमरा है इसके बारे में क्या है हाँ जी जो आप लोग जो यहाँ पर आज खड़े इस रूम में इसका रूम का नाम हमने हेरिटेज रूम रखा गया तो हेरिटेज रूम इसलिए एक हमारे लिए ख़ास है क्योंकि इसमें हमारे जो पहले प्रधानमंत्री है पंडित जवाहरलाल नेहरू जी वो इस रूम में देख जैसे कि आप देख रहे हैं कि ये 1954 फिफ्टी फोर टू सिक्सटी थ्री यहाँ पर थर्टीन टाइम्स इन्होंने यहाँ पर स्टे किया उन्होंने अपनी लाइफ में इस प्रोजेक्ट को ड्रीम समझ के अपने सारे अपने कार को छोड़कर इस प्रोजेक्ट्स पर हम अच्छी तरह से ध्यान दिया और आज हम जो इस रूम में इसको हम एज ए हेरिटेज रूम बना के इसलिए रखा गया है ताकि ये आगे वाली पीढ़ी के लिए भी एक ये, ये रहे कि हमारे फर्स्ट प्राइम मिनिस्टर ने हमारे रूम को या हमारे इस प्रोजेक्ट के लिए अपना योगदान बहुत दिया तो आप देख रहे इस प्रोजेक्ट रूम में उनकी जो पुरानी क्रॉकरीज है पुराना रेडियोज है टेलीफोनज़ है उनके जो फर्नीचर है उनका ख़ास तौर पर बेड और चेयर जो वही ओल्ड टाइम के रखी गई है जिसमें हमने जो रख रखाव रखा है इसका और और इसके साथ ही उन्होंने जो यहाँ पर समझौता हो रहा है इंडो चाइना का वाटर समझौता फंसटील जिसका कहते वो साथ ही इसके एक स्टोन रखा गया है वहाँ पर जो नेचुरल स्टोन है और वो भी हमने अभी तक उसको भी मेंटेन करके रखा हुआ थैंक यू सर डेरिजी की स्टडी टेबल भी मैं देख रहा हूँ कि जैसे वैसे चीज रहती है इसको कोई दिक्कत परेशानी आती है इतने सालों से ये पड़ी है कैसे संभाला जाता है नहीं जी इसका जो लकड़ी है इसका जो है फर्नीचर जो है बना हुआ है उसी टाइम से इसके ऊपर एक हमने छोटा मोटा जो केसिंग और ये जो टॉप कवर इसको मेंटेन करने के लिए थोड़ा रिपेयर किया है बाकी तो ये भी कप वो भी कप जिसमें चाय या है वो बिल्कुल जी वो आपके सामने यहाँ पर है उसी टाइम के वो रखे गए हैं और जो उनके जो एनिस फोटोज है पुराने टाइम के उसके अंदर भी ये कप और प्लेट आप देख सकते हो जिसमें वो खाना खाते हुए कभी भी आप फोटोज में देखिए वही हमने सेम वही रखे हुए

ਤੋ ਹਮ ਬੀਬੀ ਐਮਬੀਏ ਵਾਲੋ ਕੇ ਲੀਏ ਵੀ ਇਸ ਕੇ ਲੀਏ ਬਹੁਤ ਬੜਾ ਗਰਵ ਕੀ ਬਾਤ ਹੈ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ ਸਾਡੀ ਦੇਸ਼ ਦੀ ਆਜ਼ਾਦ ਹੋਣ ਤੋਂ ਬਾਅਦ ਸਾਡੀਆਂ ਬੜੀਆਂ ਸਮੱਸਿਆ ਸੀ ਉਹਨਾਂ ਸਮੱਸਿਆ ਨੂੰ ਸਹੀ ਰੱਖਦੇ ਹੋਏ ਜਦੋਂ ਸਾਡਾ ਦੇਸ਼ ਆਜ਼ਾਦ ਹੋ ਗਿਆ ਤਾਂ ਜਿਹੜੇ ਸਾਡੇ ਪੜੋਸੀ ਦੇਸ਼ ਸੀ ਉਹਨਾਂ ਨਾਲ ਵਿਦੇਸ਼ ਨੀਤੀ ਦੇ ਮੁਤਾਬਕ ਆਪਾਂ ਆਪਣੇ ਦੇਸ਼ ਨੂੰ ਕਿਵੇਂ ਚਲਾਉਣਾ ਸੀ ਇਹ ਪੰਜ ਸੀਲ ਸਮਝੌਤਾ ਉਹਦਾ ਇੱਕ ਹਿੱਸਾ ਸੀ ਚਾਈਨਾ ਦੇ ਨਾਲ ਜਿਹੜਾ ਪੰਜ ਸੀਲ ਸਮਝੌਤਾ ਹੋਇਆ ਸੀ ਉਹਦੇ ਵਿੱਚ ਤਿੱਬਤ ਨੂੰ ਲੈ ਕੇ ਵੱਡੀ ਗੱਲ ਸੀ ਕੀ ਤਿੱਬਤ ਨੂੰ ਚਾਈਨਾ ਦਾ ਹਿੱਸਾ ਕਿਵੇਂ ਮੰਨਿਆ ਜਾਏ ਉਹ ਜਿਹੜਾ ਸਮਝੌਤਾ ਸੀ ਇਹ ਸਾਡੇ ਜਿਹੜੇ ਮੌਜੂਦਾ ਉਸ ਸਮੇਂ ਦੇ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਸੀ ਉਹਨਾਂ ਦੀ ਕੂਟਨੀਤੀ ਦੇ ਨਾਲ ਇਹ ਸਮਝੌਤਾ ਹੋਇਆ ਸੀ ਇਸ ਸਮਝੋਤੇ ਦੀਆਂ ਵਿੱਚ ਪੰਜ ਛੇ ਚੀਜ਼ਾਂ ਸੀ ਉਹਨਾਂ ਚੀਜ਼ਾਂ ਦਾ ਅਲੱਗ-ਅਲੱਗ ਵਿਆਖਣ ਹੈ ਉਹਨਾਂ ਵਿੱਚ ਪਹਿਲੀ ਗੱਲ ਤਾਂ ਸੀ ਕਿ ਜਿਹੜਾ ਸਾਡਾ ਦੇਸ਼ ਸੀ ਤੇ ਚਾਈਨਾ ਸੀ ਸਾਡਾ ਦੋਨਾਂ ਦਾ ਆਪਸ ਵਿੱਚ ਸੰਧੀ ਹੋਈ ਸੀ ਕਿ ਅਸੀਂ ਇੱਕ ਦੂਜੇ ਦੇ ਇੰਟਰਨਲ ਮਾਮਲਿਆਂ ਦੇ ਵਿੱਚ ਅੰਦਰ ਦੀਆਂ ਜਿਹੜੀਆਂ ਸਾਡੀ ਡੈਮੋਕ੍ਰੇਸੀ ਦਾ ਜਿਹੜਾ ਸਿਸਟਮ ਸੀ ਉਹਦੇ ਵਿੱਚ ਅਸੀਂ ਕੋਈ ਵੀ ਦਖਲ ਅੰਦਾਜ਼ੀ ਨਹੀਂ ਕਰਾਂਗੇ। ਦੂਸਰੀ ਗੱਲ ਇਹ ਸੀ ਕਿ ਜਿਹੜਾ ਸਾਡਾ ਸਾਡਾ ਜਿਹੜਾ ਦੇਸ਼ ਸੀ ਨਾਲ ਸਾਡਾ ਚਾਈਨਾ ਬਾਰਡਰ ਲੱਗਦਾ ਸੀ ਸਾਡੇ ਦੇਸ਼ ਦੇ ਜਿਹੜੇ ਉਸ ਸਮੇਂ ਜੋਹਰਨਾ ਨੈਰੂ ਸੀ ਉਹਨਾਂ ਨੇ ਕਿ ਨੀਤੀ ਅਪਣਾਈ ਸੀ ਕਿ ਅਗਰ ਅਸੀਂ ਉਸੇ ਸੜਕਾਂ ਬਣਾ ਦੇਵਾਂਗੇ ਤਾਂ ਚਾਈਨਾ ਨੂੰ ਆਸਾਨ ਹੋ ਜਾਏਗਾ ਸਾਡੇ ਪਰਕਰ ਦੇ ਵੀ ਹਮਲਾ ਕਰ ਸਕਦੇ ਸੀ। ਦੂਜੀ ਲਾਈਨ ਇਹ ਸੀ ਕਿ ਜਿਹੜਾ ਸਮਝੌਤਾ ਸੀ ਉਹਦੇ ਵਿੱਚ ਚਾਈਨਾ ਨਾ ਸਾਡੇ ਤੇ ਹਮਲਾ ਕਰਾਂਗਾ ਨਾ ਅਸੀਂ ਚਾਈਨਾ ਤੇ ਕਦੇ ਹਮਲਾ ਕਰਾਂਗੇ। ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਤੀਜੀ ਗੱਲ ਸੀ ਕਿ ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਅਸੀਂ ਇੱਕ ਦੂਜੇ ਦਾ ਕਦਮ ਵਧਾਵਾਂਗੇ ਮੰਨ ਲਓ ਪੂਰਾ ਦੇਸ਼ ਪੂਰਾ ਵਰਲਡ ਇੱਕ ਪਾਸੇ ਹੁੰਦਾ ਤੇ ਜੇ ਸਾਡੇ ਦੋਹਾਂ ਦੇਸ਼ਾਂ ਦੀ ਕਿਤੇ ਗੱਲ ਆਂਦੀ ਹੈ ਤਾਂ ਅਸੀਂ ਚਾਇਨਾ ਦੀ ਪੈਰਵਾਈ ਕਰਾਂਗੇ ਤੇ ਚਾਇਨਾ ਸਾਡੀ ਪੈਰਵਾਈ ਕਰੇਗਾ ਚੌਥਾ ਸੀ ਕਿ ਜਿਹੜਾ ਵਪਾਰ ਸੀ ਦੋਨੇ ਦੇਸ਼ ਵੱਡੇ ਸੀ ਭਾਰਤ ਵੀ ਤੇ ਚਾਇਨਾ ਵੀ ਦੋਨਾਂ ਦੀ ਆਬਾਦੀ ਪੂਰੀ ਦੁਨੀਆ ਨਾਲੋਂ ਤੋਂ ਅਲੱਗ ਸੀ ਔਰ ਜ਼ਿਆਦਾ ਸੀ ਕੂਟਨੀਤੀ ਦੇ ਮਤਲਬ ਅਕਿ ਜਿਹੜੀ ਬਾਜ਼ਾਰ ਸੀ ਚਾਈਨਾ ਦਾ ਤੇ ਇੰਡੀਆ ਦਾ ਬਾਜ਼ਾਰ ਬਹੁਤ ਵੱਡਾ ਸੀ ਸਾਡਾ ਕੱਚਾ ਮਾਲ ਬਣ ਕੇ ਉੱਥੇ ਜਾਏ ਉੱਥੋਂ ਦਾ ਮਾਲ ਇੱਥੇ ਆ ਕੇ ਬਣਦੇ ਹੋਏ ਤਾਂ ਉਹਦੇ ਨਾਲ ਜਿਹੜਾ ਸਾਡੇ ਦੇਸ਼ ਦੋਹੀ ਤਰੱਕੀ ਕਰਦਾ ਸੀ ਇਹਦੇ ਵਿੱਚ ਕੂਟਨੀਤੀ ਦੇ ਮਤਲਬਕ ਜਿਹੜੀ ਵਿਦੇਸ਼ ਨੀਤੀ ਸੀ ਇਹਦੇ ਵਿੱਚ ਸਾਡਾ ਮਾਲ ਚਾਈਨਾ ਜਾਏ ਤੇ ਚਾਈਨਾ ਦਾ ਮਾਲ ਸਾਡੇ ਦੇਸ਼ ਵਿੱਚ ਆਏ ਇਹ ਵੀ ਉਸ ਸਮੇਂ ਸਮਝੌਤੇ ਦੀ ਵਿੱਚ ਗੱਲ ਸੀ ਜਿਹੜਾ ਅੱਜ ਵੀ ਲੱਗੂ ਹੈ ਇੱਕ ਲਾਸਟ ਵਿੱਚ ਸੀ ਇਹ ਕਿ ਅਸੀਂ ਕਦੇ ਵੀ ਇੱਕ ਦੂਜੇ ਪਰਕਰ ਦੇ ਵੀ ਹਮਲਾ ਨਹੀਂ ਕਰਾਂਗੇ ਕਦੇ ਵੀ ਬਾਹਰ ਨਹੀਂ ਕਰਾਂਗੇ ਕਦੇ ਵੀ ਲੜਾਈ ਨਹੀਂ ਕਰਾਂਗੇ ਪਰ ਚਾਈਨਾ ਜਿਹੜਾਗਾ ਉਹ ਅੱਜ ਵੀ ਕਨਫਿਊਜ਼ਡ ਦੇਸ਼ ਹੈ ਉਹ ਕਦੇ ਵੀ ਜੇ ਮੈਂ 1962 ਦੀ ਗੱਲ ਇਸ ਸਮਝੋਤਾ ਹੋਣ ਦੇ ਬਾਵਜੂਦ ਵੀ ਉਹਨੇ 1962 ਦੇ ਵਿੱਚ ਸਾਡੇ ਦੇ ਉੱਤੇ ਹਮਲਾ ਕਰਦਾ ਸੀ ਖੈਰ ਉਹ ਇੱਕ ਅਲੱਗ ਚੀਜ਼ ਹੈ ਪਰ ਇੱਕ ਨਾਲ ਇਹ ਸੀਗਾ ਵੀ ਜਿਹੜਾ ਸਾਡਾ ਇਸ ਸਮਝੋਤਾ ਸੀ ਸਾਡਾ ਦੇਸ਼ ਇੱਕ ਸ਼ਾਂਤੀਪ੍ਰੀਅ ਦੇਸ਼ ਸੀਗਾ ਇਹ ਸਾਡੀ ਜਿਹੜੀ ਸ਼ਾਂਤੀ ਨੂੰ ਬਰਕਰਾਰ ਰੱਖਦੇ ਹੋਏ ਪੂਰੇ ਵਰਲਡ ਦੇ ਵਿੱਚ ਇਹ ਗੱਲ ਲਾਗੂ ਹੋ ਗਈ ਔਰ ਪੂਰੇ ਵਰਲਡ ਦੇ ਵਿੱਚ ਇੱਕ ਸਨੇਹਾ ਚਲਾ ਗਿਆ ਵੀ ਜਿਹੜਾ ਹਿੰਦੁਸਤਾਨ ਦੇਸ਼ ਹੈ ਸ਼ਾਂਤੀ ਚਾਹੁੰਦਾ ਹੈ ਇਹ ਕਦੇ ਲੜਾਈ ਮਾਰ ਕਟਾਈ ਦੇ ਵਿੱਚ ਵਿਸ਼ਵਾਸ ਨਹੀਂ ਕਰਦਾ ਇਹਦੇ ਨਾਲ ਜਿਹੜਾ ਸਾਡਾ ਦੇਸ਼ ਦਾ ਕਦ ਸੀ ਉਸ ਸਮੇਂ ਬਹੁਤ ਜਿਆਦਾ ਉੱਚਾ ਹੋ ਗਿਆ ਨਮਾ ਨਮਾ ਸਾਡਾ ਦੇਸ਼ ਆਜ਼ਾਦ ਹੋਇਆ ਸੀ ਉਸ ਆਜ਼ਾਦੀ ਦੇ ਨਾਲ ਇਹ ਬੀਤ ਹੋਇਆ ਸੀ ਉਸ ਆਜ਼ਾਦੀ ਦੇ ਨਾਲ ਇਹ ਵਿਦੇਸ਼ ਨੀਤੀ ਜਿਹੜੀ 28 29 ਅਪ੍ਰੈਲ 1954 ਦੇ ਵਿੱਚ ਜਿਹੜਾ ਇੱਥੇ ਜਿੱਥੇ ਆਪਾਂ ਸਤ ਨੂੰ ਸਦਣਾ ਇੱਥੇ ਬੈਠ ਕੇ ਸਮਝੌਤਾ ਹੋਇਆ ਸੀ ਚైనా ਦੇ ਜਿਹੜੇ ਉਸ ਵੇਲੇ ਪ੍ਰਧਾਨ ਮੰਤਰੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸੀ ਉਹਨਾਂ ਨੇ ਕੀਤਾ ਸੀ ਸਾਡਾ ਦੇਸ਼ ਜਿਹੜਾ ਹੈ ਇਹ ਡੈਮੋਕਰੈਟਿਕ ਹੈ ਡੈਮੋਕਰੈਟਿਕ ਦੇ ਨਾਲ ਯੂਨੀਅਨ ਹੈ ਇੱਥੇ ਸਾਡਾ ਪ੍ਰਧਾਨ ਮੰਤਰੀ ਵੀ ਹੈ ਰਾਸ਼ਟਰਪਤੀ ਵੀ ਹੈ ਸਾਡਾ ਦੇਸ਼ ਫੈਡਰਲ ਨਹੀਂ ਹੈ ਸਾਡਾ ਦੇਸ਼ ਕਦੀ ਟੁੱਟੇਗਾ ਨਹੀਂ ਸਾਡਾ ਦੇਸ਼ ਜੁਨੀਅਨ ਤੇ ਡੈਮੋਕ੍ਰੇਸੀ ਦੋਨਾਂ ਚੀਜ਼ਾਂ ਦੇ ਤਾਲਮੇ ਨੂੰ ਲੈ ਕੇ ਅੱਜ ਅਸੀਂ ਗਤੀਸ਼ੀਲ ਹੈ ਪ੍ਰਗਤੀਸ਼ੀਲ ਹੈ ਸਾਡਾ ਦੇਸ਼ ਅੱਜ ਬੜੀ ਤਰੱਕੀਆਂ 'ਚ ਹੈ ਉਸ ਸਮਝੌਤੇ ਜਿਹੜਾ ਸੀਗਾ ਉਹ ਬੜਾ ਅੱਛਾ ਸਮਝੌਤਾ ਅੱਜ ਸਾਰੇ ਪੂਰੇ ਵਰਡ ਦੇ ਵਿੱਚ ਸ਼ਾਂਤੀ ਦਾ ਜਿਹੜਾ ਇੱਕ ਸਾਡਾ ਮੁਲਕ ਗਿਣਿਆ ਜਾਂਦਾ ਉਸ ਸਮਝੋਤੇ ਤਹਿਤ ਹੈ ਇਸ ਤਰ੍ਹਾਂ ਹੈਗਾ ਕਿ 28 ਅਪ੍ਰੈਲ 1954 ਨੂੰ ਪੰਡਤ ਜਵਾਲਲਾਲ ਨਹਿਰੂ ਤੇ ਚੀਨ ਦੇ ਆਪਣੇ ਚਾਉਲੀ ਲਾਈਜ਼ੀ ਦੇ ਦੌਰਾਨ ਇੱਥੇ ਜਦੋਂ ਇਹਨਾਂ ਦੀ ਵਿਜ਼ਿਟ ਹੋਈ ਸੀ ਡਿਸਕਸ਼ਨ ਹੋਈਆਂ ਸਾਡਾ ਸਤਲੁਜ ਸਦਰਨ ਜੋ ਬੀਬੀਐਮਪੀ ਦਾ ਹੈਗਾ ਉਹਦੇ ਚ ਗਲਾਸ ਹਾਊਸ ਸਤਲੁਜ ਦਰਿਆ ਦੇ ਕੰਢੇ ਤੇ ਹੈ ਉਸ ਜਗ੍ਹਾ ਤੇ ਬੈਠ ਕੇ ਉਹਨਾਂ ਨੇ ਆਪਣੇ ਇਸ ਸਮਝੌਤੇ ਦੇ ਤਹਿਤ ਜੋ ਫੈਸਲੇ ਲਏ ਉਹਨਾਂ ਚ ਇਹ ਸੀਗਾ ਕਿ ਇੱਕ ਦੂਜੇ ਦੀਆਂ ਜੜੀਆਂ ਹੱਦਾਂ ਦੀ ਆਪਾਂ ਰਿਸਪੈਕਟ ਕਰਨੀ ਹੈਗੀ ਆ ਆਪਸੀ ਮਤਭੇਦ ਨਾ ਰੱਖਣਾ ਦੋਨਾਂ ਕੰਟਰੀਆਂ ਚ ਆਪਸੀ ਸ਼ਾਂਤੀ ਬਣਾਈ ਰੱਖਣਾ ਇੱਕ ਦੂਜੇ ਦੇ ਜਿਹੜੇ ਅੰਦਰੂਨੀ ਮਸਲਿਆਂ ਦੇ ਵਿੱਚ ਦਖਲ ਨਾ ਦੇਣਾ ਤੇ ਮਿਊਚੁਅਲ ਬੈਨੀਫਿਟ ਵਾਸਤੇ ਕੋਆਪਰੇਸ਼ਨ ਬਣਾਈ ਰੱਖਣਾ ਇਹ ਜਿਹੜੇ ਪੰਜ ਜਿਹੜੇ ਇਹਨਾਂ ਨੇ ਸਮਝੌਤੇ ਦਾ ਜਿਹੜਾ ਡਰਾਫਟ ਹੈ ਉਹ ਜਿਹੜਾ ਇਸ ਥਾਂ ਦੇ ਉੱਤੇ ਕੀਤਾ ਸੀਗਾ